ਰਾਜਮਾਨ ਮੇਰੇ ਵੀਰ ਆਨੰਦ ਕਿਸ਼ੋਰ ਜੀ, ਜੋ ਪ੍ਰੈਜ਼ੀਡੈਂਟ ਹੈਗੇ ਸਤਿਗੁਰੂ ਰਵਿਦਾਸ ਧਰਮ ਸਮਾਜ ਪੰਜਾਬ, ਉਹਨਾਂ ਦੇ ਨਾਲ ਸਮੁੱਚੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਆਨੰਦ ਕਿਸ਼ੋਰ ਜੀ ਦੇ ਟੀਮ ਦੇ ਸਾਰੇ ਮੈਂਬਰ, ਸਾਥੀ, ਦੋਸਤ, ਸਾਰਿਆਂ ਨੂੰ ਸਭ ਤੋਂ ਪਹਿਲੇ ਮੈਂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਹਾਲਾਤ ਜਦੋਂ ਦੀਆਂ ਦਿੱਲੀ ਵਾਲੀਆਂ ਨੈਸ਼ਨਲ ਪਾਰਟੀਆਂ ਆਈਆਂ, ਬੁਰਾ ਹਾਲ ਕਰ ਦਿੱਤਾ। ਆ ਝਾੜੂ ਵਾਲੇ ਨੇ ਤਾਂ ਐਡੀ ਵੱਡੀ ਠੱਗੀ ਮਾਰੀ ਆਪਣੇ ਨਾਲ, ਕਹਿੰਦੇ ਕੁਛ ਸੀ, ਦਿਖਾਉਂਦੇ ਕੁਛ ਸੀ, ਅਸਲੀਅਤ ਕੁਛ ਹੋਰ ਸੀ। ਆ ਜਿਹੜੀਆਂ ਪਾਰਟੀਆਂ, ਜਿਹੜੀਆਂ ਦਿੱਲੀ ਦੀਆਂ ਨੈਸ਼ਨਲ ਪਾਰਟੀਆਂ ਤੇ ਪੰਜਾਬ ਦੀ ਖੇਤਰੀ ਪਾਰਟੀਆਂ ਦਾ ਜ਼ਮੀਨ ਆਸਮਾਨ ਦਾ ਫਰਕ ਹੈ। ਅਕਾਲੀ ਦਲ ਪੰਜਾਬ ਦੀ ਪਾਰਟੀ ਹੈ, ਗਰੀਬ, ਕਿਸਾਨ, ਮਜ਼ਦੂਰ ਦੀ ਆਵਾਜ਼ ਹੈ। ਅਕਾਲੀ ਦਲ ਸਮਝਦੀ ਹੈ ਤੁਹਾਡੀਆਂ ਮੁਸ਼ਕਲਾਂ ਕੀ ਹੈ, ਕਿਉਂਕਿ ਪੰਜਾਬ ਦੀ ਰਹਿਣ ਵਾਲੀ ਹੈ। ਸਾਡੇ ਲੀਡਰ ਇੱਥੇ ਹੀ ਜੰਮੇ ਪਲੇ ਹੈ, ਤੁਹਾਡੇ ਘਰਾਂ ਚੋਂ ਨਿਕਲੇ ਹੈ। ਆ ਦਿੱਲੀ ਦੀਆਂ ਕੇਜਰੀਵਾਲ ਦੀਆਂ ਪਾਰਟੀਆਂ, ਭਾਵੇਂ ਕਾਂਗਰਸ ਹੋਏ ਭਾਵੇਂ ਬੀਜੇਪੀ ਹੋਏ, ਉਹਨਾਂ ਦਾ ਲਗਾਅ ਪੰਜਾਬ ਨਹੀਂ, ਉਹ ਇੱਥੇ ਕਾਬਜ ਹੋਣ ਆਉਂਦੇ ਹੈ। ਤੁਸੀਂ ਦੇਖ ਲਓ, ਜਦੋਂ ਜਦੋਂ ਪੰਜਾਬ ਵਿੱਚ ਅਕਾਲੀ ਦਲ ਦਾ ਰਾਜ ਰਿਹਾ, ਹਰ ਕਿਸਮ ਦੀ ਸਹੂਲਤ ਗਰੀਬ ਭਾਈਚਾਰੇ ਨੂੰ, ਕਿਸਾਨ ਨੂੰ, ਵਪਾਰੀ ਨੂੰ ਦਿੱਤੀ ਗਈ। ਅੱਜ ਜੋ ਕੁਝ ਵੀ ਮਿਲਦਾ ਸੀ, ਦੇਖੋ ਤੁਸੀਂ ਯਾਦ ਕਰੋ, ਵੱਡੇ ਬਾਦਲ ਸਾਹਿਬ ਨੇ ਆਟਾ ਦਾਲ ਸਕੀਮ ਸ਼ੁਰੂ ਕੀਤੀ ਨੀਲੇ ਕਾਰਡ ਦੇ ਕੇ। ਉਹਨਾਂ ਨੇ ਸ਼ਗਨ ਸਕੀਮ ਉਹਨਾਂ ਨੇ ਬਾਦਲ ਸਾਹਿਬ ਨੇ ਸ਼ੁਰੂ ਕੀਤੀ, ਪੈਨਸ਼ਨ ਸਕੀਮ ਬਾਦਲ ਸਾਹਿਬ ਨੇ ਸ਼ੁਰੂ ਕੀਤੀ, ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਣਾ ਸਕਾਲਰਸ਼ਿਪ ਸਕੀਮ ਬਾਦਲ ਸਾਹਿਬ ਨੇ, ਅਕਾਲੀ ਦਲ ਨੇ ਸ਼ੁਰੂ ਕੀਤੀ, ਲੜਕੀਆਂ ਨੂੰ ਸਾਈਕਲ ਦੇਣੇ ਅਕਾਲੀ ਦਲ ਨੇ ਸ਼ੁਰੂ ਕੀਤੇ, ਐਸਸੀ ਭਾਈ ਦੇ ਬੱਚਿਆਂ ਨੂੰ ਮੁਫਤ ਪੜ੍ਹਾਈ ਦੀ ਸਕੀਮ ਸਾਰੀ ਅਕਾਲੀ ਦਲ ਨੇ ਕੀਤੀ। ਜਿੰਨੀ ਤੁਸੀਂ ਤਰੱਕੀ ਦੇਖੋਗੇ ਸ਼ਹਿਰਾਂ ਵਿੱਚ, ਸੀਵਰੇਜ, ਤੁਸੀਂ ਆਪਣਾ ਹੀ ਹਲਕਾ ਦੇਖ ਲਓ, ਢਿੱਲੋਂ ਸਾਹਿਬ ਇੱਥੇ ਤੁਹਾਡੇ ਸੇਵਾਦਾਰ ਹੈ, ਮੇਰੇ ਤਾਂ ਢਿੱਲੋਂ ਸਾਹਿਬ ਨਾਲ ਬਹੁਤ ਭਰਾਵਾਂ ਵਾਂਗੂ ਸੰਬੰਧ ਹੈ। ਮੈਨੂੰ ਲੱਗਦਾ ਤੁਹਾਡੇ ਹਲਕੇ 'ਚ ਕਿੰਨਾ ਕੁ 400-500 ਕਰੋੜ ਰੁਪਇਆ ਇੱਥੇ ਡਿਵੈਲਪਮੈਂਟ ਲਾਇਆ। ਤੁਸੀਂ ਦੱਸ ਦਿਓ, ਜਦੋਂ ਦਾ ਕਾਂਗਰਸ ਦੀ 5 ਸਾਲ ਸਰਕਾਰ ਰਹੀ, ਹੁਣ ਝਾੜੂਆਂ ਦੇ ਜੇ 1 ਰੁਪਿਆ ਵੀ ਲੱਗਿਆ ਹੋਏ। ਲੁਧਿਆਣਾ ਸ਼ਹਿਰ ਵਿੱਚ ਭਾਵੇਂ ਸੜਕਾਂ, ਭਾਵੇਂ ਫਲਾਈਓਵਰ ਹੈ, ਭਾਵੇਂ ਬਾਈਪਾਸ ਹੈ, ਭਾਵੇਂ ਸੀਵਰੇਜ ਹੈ, ਸਾਰੀਆਂ ਸਹੂਲਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ। ਅਕਾਲੀ ਦਲ ਜਿਹੜੀ ਪਾਰਟੀ ਹੈ, ਉਹ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੀ ਪਾਰਟੀ ਹੈ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜਦੋਂ ਮੁੱਖ ਮੰਤਰੀ ਸੀ, ਕਿਸੇ ਵੀ ਧਰਮ ਦਾ ਕੋਈ ਵੀ ਸ਼ੁਭ ਦਿਹਾੜਾ ਆਉਂਦਾ, ਉਹ ਆਪ ਜਾ ਕੇ ਉਹਨਾਂ ਨਾਲ ਮਨਾਉਂਦੇ। ਨਾਲੇ ਜਿੰਨੇ ਧਾਰਮਿਕ ਸਥਾਨ ਹੈ, ਤੁਸੀਂ ਜਾ ਕੇ ਦੇਖੋ, ਗੁਰੂ ਰਵਿਦਾਸ ਜੀ ਮਹਾਰਾਜ ਦਾ ਸਥਾਨ ਕਲਾਲਗੜ੍ਹ, ਉਹਨਾਂ ਨੇ ਬੜਾ ਵਧੀਆ ਪਲਾਨ ਕਰਕੇ 300 ਕਰੋੜ ਦਾ ਪ੍ਰੋਜੈਕਟ ਸ਼ੁਰੂ ਕੀਤਾ, ਕੰਮ ਚਲਾਤਾ। ਜਦੋਂ ਕਾਂਗਰਸ ਆਈ, ਉਹਨੇ ਬੰਦ ਕਰ ਦਿੱਤਾ। ਭਗਵਾਨ ਵਾਲਮੀਕੀ ਜੀ ਦਾ ਪਵਿੱਤਰ ਸਥਾਨ ਰਾਮ ਤੀਰਥ ਬਾਦਲ ਸਾਹਿਬ ਨੇ ਬਣਾਇਆ, ਦੁਰਗਿਆਣਾ ਮੰਦਿਰ ਬਾਦਲ ਸਾਹਿਬ ਨੇ ਬਣਾਇਆ ਤੇ ਦਰਬਾਰ ਸਾਹਿਬ ਦੀ ਤਾਂ ਸੇਵਾ ਕਰਨੀ ਸੀ। ਮੈਨੂੰ ਯਾਦ ਹੈ, ਗੁਰੂ ਰਵਿਦਾਸ ਜੀ ਮਹਾਰਾਜ ਦੀ ਯਾਤਰਾ ਵਾਸਤੇ ਵਾਰਾਣਸੀ ਵਾਸਤੇ ਟ੍ਰੇਨ ਵੀ ਚਲਾਈ, ਬਾਦਲ ਸਾਹਿਬ ਨੇ ਚਲਾਈ ਸੀ, ਕਿਉਂਕਿ ਸਾਨੂੰ ਪਤਾ ਹੈ ਅਸੀਂ ਤੁਹਾਡੇ 'ਚ ਰਹਿਣ ਵਾਲੇ ਹਾਂ, ਤੁਹਾਡੀਆਂ ਭਾਵਨਾ ਪਤਾ ਹੈ। ਅੱਜ ਹਾਲਾਤ ਆ ਹੋ ਗਈ ਪੰਜਾਬ ਦੇ ਵਿੱਚ, ਜਦੋਂ ਦੇ ਝਾੜੂ ਵਾਲੇ ਆਏ ਐ, ਗੁੰਡਾਗਰਦੀ ਦਾ ਰਾਜ, ਗੈਂਗਸਟਰਾਂ ਦਾ ਰਾਜ ਹੋ ਗਿਆ, ਨਸ਼ਾ ਘਰ ਘਰ ਪਹੁੰਚਾਤਾ ਇਹਨਾਂ ਨੇ। ਮੈਂ ਪੁੱਛਿਆ ਅਫਸਰਾਂ ਨੂੰ ਕਿ ਨਸ਼ਾ ਇੰਨਾ ਜ਼ਿਆਦਾ ਕਿਉਂ ਫੈਲ ਗਿਆ? ਉਹ ਕਹਿੰਦੇ ਅਸੀਂ ਕੁਝ ਨਹੀਂ ਕਰ ਸਕਦੇ ਜੀ, ਸਾਨੂੰ ਮੁੱਖ ਮੰਤਰੀ ਦਾ ਹੁਕਮ ਹੈ ਕਿ ਜੇ ਐਮਐਲਏ ਦੇ ਆਖੇ ਲੱਗਣਾ ਤੇ ਐਮਐਲਏ ਨੇ ਸਾਨੂੰ ਰੋਕਿਆ ਕਿ ਆਹ ਬੰਦੇ ਜਿਹੜੇ ਵੇਚਦੇ ਨੂੰ ਹੱਥ ਨਹੀਂ ਲਾਉਣਾ, ਕਿਉਂਕਿ ਐਮਐਲਏ ਇਹਨਾਂ ਦੇ ਨਸ਼ੇ ਵੇਚਣ ਵਾਲਿਆਂ ਤੋਂ ਮਹੀਨਾ ਲੈਣ ਲੱਗ ਗਏ, ਕੋਈ 10 ਲੱਖ ਲੈ ਰਿਹਾ ਮਹੀਨੇ ਦਾ, ਕੋਈ 15 ਲੱਖ ਲੈ ਲਿਆ। ਆਹ ਤਾਂ ਹਾਲਾਤ ਬਣੇ ਪਏ ਆ। ਅੱਜ ਹਾਲਾਤ ਆਏ, ਆਟਾ ਦਾਲ ਸਕੀਮ ਬੰਦ ਹੋ ਗਈ, ਸ਼ਗਨ ਮਿਲ ਨਹੀਂ ਰਿਹਾ, ਪੈਨਸ਼ਨਾਂ ਦੇ ਕਾਰਡ ਕੱਟਤੇ, ਐਸਸੀ ਸਕਾਲਰਸ਼ਿਪ ਖਤਮ ਕਰਤੀ। ਆ ਜਿਹੜੇ 200 ਯੂਨਿਟ ਦੇ ਕਹਿੰਦੇ 300 ਵਧਾਤੇ, 200 ਤਾਂ ਬਾਦਲ ਸਾਹਿਬ ਹੀ ਦਿੰਦੇ ਹੁੰਦੇ ਸੀ। ਤੇ ਅੱਜ ਮੈਂ ਦੇਖਿਆ ਬਹੁਤ ਗਰੀਬ ਜਨਤਾ ਦੇ ਬਿੱਲ ਕਿੱਡੇ ਕਿੱਡੇ ਆਈ ਜਾਂਦੇ ਆ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਹੈ, ਆਪਾਂ ਬਹੁਤ ਕੁਝ ਦੇਖ ਲਿਆ, ਬਹੁਤ ਤਜਰਬੇ ਕਰ ਲਏ, ਆਪਾਂ ਜਿਹੜਾ ਆਉਂਦਾ ਉਹਨਾਂ ਦੀ ਗੱਲਾਂ 'ਚ ਆ ਜਾਂਦੇ ਆ। ਆਪਾਂ ਇਹਨਾਂ ਦੀ ਗੱਲਾਂ 'ਚ ਆ ਕੇ ਝਾੜੂ ਵਾਲਿਆਂ ਦੇ 92 ਐਮਐਲਏ ਜਿਤਾਤੇ, ਤੇ ਅੱਜ ਕਿੱਥੇ ਹੋ?
ਅੱਜ ਹਰ ਜਗ੍ਹਾ ਤੇ 1000 ਕਰੋੜ ਰੁਪਇਆ ਆਪਣੇ ਇਸ਼ਤਿਹਾਰਾਂ ਤੇ ਲਾਈ ਜਾਂਦੇ ਆ। ਤੁਹਾਡੇ ਵਾਸਤੇ ਆਟਾ ਦਾਲ ਦੇਣ ਵਾਸਤੇ ਪੈਸਾ ਹੈ ਨਹੀਂ, ਕਹਿੰਦੇ ਸ਼ਗਨ ਨਹੀਂ ਮਿਲ ਰਿਹਾ, ਪੈਸਾ ਹੈ ਨਹੀਂ, ਤੇ 1000 ਕਰੋੜ ਰੁਪਇਆ ਆ ਬੋਰਡਾਂ ਤੇ ਆਪਣੇ ਇਸ਼ਤਿਹਾਰ ਪੂਰੇ ਪੰਜਾਬ ਦੇ ਤੇ ਪੰਜਾਬ ਤੋਂ ਬਾਹਰ ਤੇ ਲਾਉਣ ਤੇ ਲਾਏ ਆ। ਐਜਾ ਮੁੱਖ ਮੰਤਰੀ ਜਿਹੜਾ ਪੰਜਾਬ ਚ ਆਉਂਦਾ ਹੀ ਨਹੀਂ, ਮਿਲਦਾ ਹੀ ਨਹੀਂ, ਕੱਲਾ ਕੰਮ ਹੈ ਕੇਜਰੀਵਾਲ ਦੇ ਮਗਰ ਮਗਰ ਫਿਰਦਾ ਰਹਿੰਦਾ ਹੈ। ਜੇ ਕਿਸੇ ਗਲੀ ਦਾ ਵੀ ਉਦਘਾਟਨ ਕਰਨਾ ਹੈ, ਕੇਜਰੀਵਾਲ ਨੂੰ ਬੁਲਾਉਂਦਾ ਇੱਥੇ ਤੇ ਗਲੀ ਦਾ ਉਦਘਾਟਨ ਕਰਨ ਵਾਸਤੇ। ਮੈਂ ਬੇਨਤੀ ਕਰਨਾ, ਪੰਜਾਬ ਆਪਣਾ ਆਪਣਾ ਪੰਜਾਬ ਹੈ, ਆਪਣਾ, ਤੁਹਾਡੀ ਆਪਣੀ ਮਾਂ ਪਾਰਟੀ ਹੈ। ਤੁਹਾਡੇ ਆ ਪਾਰਟੀ 103 ਸਾਲ ਪੁਰਾਣੀ ਪਾਰਟੀ ਹੈ, ਜ਼ੁਲਮ ਦੇ ਖਿਲਾਫ ਲੜਨ ਵਾਲੀ ਪਾਰਟੀ ਹੈ। ਆ ਪਾਰਟੀ ਪੰਜਾਬ ਦੇ ਗਰੀਬ ਕਿਸਾਨ ਮਜ਼ਦੂਰ ਦੀ ਆਵਾਜ਼ ਹੈ। ਆਪਣੀ ਪਾਰਟੀ ਨੂੰ ਤਗੜਾ ਕਰੋ, ਆ ਦਿੱਲੀ ਵਾਲਿਆਂ ਨੂੰ ਭਜਾਈਏ। ਆ ਜਿੰਨੇ ਵੀ ਝਾੜੂ ਵਾਲੇ ਐ, ਭਾਵੇਂ ਹੁਣ ਨਵਾਂ ਕਮਲ ਦਾ ਫੁੱਲ ਵੀ ਆ ਗਿਆ, ਹੁਣ ਕਾਂਗਰਸੀ ਹੈ, ਇਹਨਾਂ ਨੇ ਤਾਂ ਕੱਲਾ ਪੰਜਾਬ ਨੂੰ ਬਰਬਾਦ ਕੀਤਾ ਹੈ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ। ਮੈਂ ਇੱਕ ਮਤ ਨੂੰ ਵਿਸ਼ਵਾਸ ਦਿਵਾਉਣਾ ਹੈ, ਜਿਸ ਦਿਨ ਆਪਣੀ ਸਰਕਾਰ ਆ ਗਈ, ਜੋ ਵੱਡੇ ਬਾਦਲ ਸਾਹਿਬ ਦਾ ਸੁਪਨਾ ਸੀ ਕਿ ਗੁਰੂ ਰਵਿਦਾਸ ਜੀ ਮਹਾਰਾਜ ਦਾ ਪਵਿੱਤਰ ਸਥਾਨ ਖੁਰਾਲਗੜ੍ਹ ਨੂੰ ਖੂਬਸੂਰਤ ਬਣਾਉਣਾ ਹੈ, ਜਿੱਥੇ ਕੰਮ ਰੁਕਿਆ ਪਹਿਲੇ ਦਿਨ ਸ਼ੁਰੂ ਕਰਕੇ ਉਸ ਸਥਾਨ ਨੂੰ ਖੁਰਾਲਗੜ੍ਹ ਬਹੁਤ ਖੂਬਸੂਰਤ ਬਣਾਵਾਂਗੇ।
ਬੋਲੇ ਸੋ ਨਿਰਭੈ।
ਦੂਜੀ ਗੱਲ ਮੈਂ ਇਸ ਨੌਜਵਾਨ ਵੀਰ ਨੂੰ ਦੱਸਣਾ ਚਾਹੁੰਦਾ, ਬਹੁਤ ਹਿੰਮਤੀ, ਮੈਂ ਤਾਂ ਚੁਣ ਚੁਣ ਕੇ ਹੀਰੇ ਇਕੱਠੇ ਕਰ ਰਿਹਾ। ਦੇਖੋ, ਜਿਹੜਾ ਬੰਦਾ ਜਨਤਾ 'ਚ ਰਹਿੰਦਾ ਉਹਨੂੰ ਦੇਖ ਕੇ ਹੀ ਪਤਾ ਲੱਗ ਜਾਂਦਾ ਕਿ ਕਿੰਨਾ ਲੋਕੀ ਉਹਨਾਂ ਪਿਆਰ ਕਰਦੇ ਆ। ਜਦੋਂ ਮੇਰੇ ਵੀਰ ਨੂੰ ਮਿਲਿਆ ਪਹਿਲੀ ਵਾਰ, ਮੈਂ ਕਿਹਾ ਯਾਰ ਤੂੰ ਮੇਰੇ ਨਾਲ ਹੀ ਆਉਣਾ ਹੈ, ਕਿਉਂਕਿ ਅਸੀਂ ਅਕਾਲੀ ਦਲ ਇੱਕ ਪਰਿਵਾਰ ਹੈ, ਸਾਡਾ ਕੋਈ ਹਾਈ ਕਮਾਂਡ ਨਹੀਂ, ਅਸੀਂ ਸਾਰੇ ਪਰਿਵਾਰ ਵਾਂਗੂ ਹੀ ਫੈਸਲਾ ਕਰਦੇ ਹਾਂ। ਇੱਥੇ ਢਿੱਲੋਂ ਸਾਹਿਬ ਬੈਠੇ ਆ, ਚੰਨੀ ਜੀ, ਆਪਣਾ ਸ਼ਰਨਜੀਤ ਬੈਠੇ ਆ, ਸਾਰੇ ਇੱਥੇ ਲੀਡਰ ਬੈਠੇ, ਸਾਰੇ ਪਰਿਵਾਰ ਵਾਂਗੂ ਹੀ ਅਸੀਂ। ਤੋ ਇਸ ਕਰਕੇ ਮੇਰੀ ਬੇਨਤੀ ਹੈ ਕਿ ਤੁਸੀਂ ਆ ਜਿਹੜੀ ਜੰਗ ਹੈ ਪਾਰਲੀਮੈਂਟ ਦੀ, ਬੜੀ ਜ਼ਰੂਰੀ ਹੈ। ਆਪਾਂ ਦੱਸਣਾ ਉਹਨਾਂ ਨੂੰ ਕਿ ਜੇ ਤੁਸੀਂ ਠੱਗੀ ਮਾਰ ਕੇ ਸਾਤੋਂ 92 ਸੀਟਾਂ ਲੈ ਜਾ ਸਕਦੇ ਆ, ਅਸੀਂ ਤੁਹਾਡੀਆਂ ਜ਼ਮਾਨਤਾਂ ਜ਼ਬਤ ਵੀ ਕਰਾ ਸਕਦੇ ਹਾਂ।
ਬੋਲੇ ਸੋ ਨਿਰਭੈ। ਰਵਿਦਾਸ ਮਹਾਰਾਜ ਕੀ ਜੈ।
ਸੋ ਮੇਰੇ ਵੀਰ ਨੂੰ ਮੈਂ ਕਿਹਾ, ਮੈਂ ਆਪਣਾ ਡਾਇਰੈਕਟ ਨੰਬਰ ਦਿੱਤਾ ਇਹਨੂੰ। ਮੈਂ ਕਿਹਾ ਜਦੋਂ ਮਰਜ਼ੀ 24 ਘੰਟੇ ਕੋਈ ਕੰਮ ਹੋਏ, ਕੋਈ ਸਮੱਸਿਆ ਹੋਏ, ਆਪਣੇ ਇਲਾਕੇ ਦੇ ਲੋਕਾਂ ਦੀ ਸਮੱਸਿਆ ਹੋਏ, ਮੇਰੇ ਨਾਲ ਗੱਲ ਕਰ ਲਿਆ ਕਰੋ। ਜਦੋਂ ਵੀ ਕਿਸੇ ਸਮਾਜ ਨੂੰ ਲੋੜ ਪਏ ਜਾਂ ਕਿਸੇ ਆਪਣੇ ਇਲਾਕੇ ਦੇ ਲੋਕਾਂ ਨੂੰ ਲੋੜ ਪਏ, ਜਿੱਥੇ ਵੀ ਲੋੜ ਪਏ, ਮੇਰੇ ਨਾਲ ਗੱਲ ਕਰ ਲਿਆ ਕਰੋ। ਤੇ ਮੈਂ ਚਾਹਣਾ ਇਹ ਜੇ ਨੌਜਵਾਨ ਹੀ ਅੱਗੇ ਆਉਣ, ਜਿਹੜੀ ਆਪਣੇ ਪਾਰਟੀ ਨੂੰ ਤਗੜਾ ਕਰਨ। ਆ ਪਾਰਟੀ ਤੁਹਾਡੀ ਹੈ, ਸ਼੍ਰੋਮਣੀ ਅਕਾਲੀ ਦਲ ਤੁਹਾਡੀ ਹੈ, ਤੁਹਾਡੇ ਬਜ਼ੁਰਗਾਂ ਦੀ ਹੈ। ਇਸ ਕਰਕੇ ਆਓ, ਆਪਣੀ ਪਾਰਟੀ ਨੂੰ ਤਗੜਾ ਕਰੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।